ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ, ਚਾਰ ਟਰੈਕਟਰ ਲੈ ਕੇ ਆਏ ਆ, ਇੱਕੋ ਘਰੇ ਵਿਕਾਊ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕੱਲੇ ਕੱਲੇ ਟਰੈਕਟਰ ਦਾ ਆਪਾਂ ਰੇਟ, ਮਾਡਲ ਤੇ ਮਾਲਕ ਨਾਲ ਗੱਲਬਾਤ ਕਰਾਵਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਹਾਂਜੀ, ਪਹਿਲਾਂ ਚਾਰਾਂ ਟਰੈਕਟਰਾਂ ਦੇ ਵਿੱਚੋਂ ਪਹਿਲਾ ਟਰੈਕਟਰ ਹੈਗਾ ਜੀ HMT 911 tractor ਆ ਜੀ, 1999 ਮਾਡਲ ਆ। ਬਾਕੀ ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਪ੍ਰੈਸ਼ਰ ਪ੍ਰੂਸ਼ਰ ਦਾ ਬਿਲਕੁਲ ਓਕੇ ਆ। ਬਾਕੀ ਇਸ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਮੂਹਰਲੇ ਟਾਇਰ ਹੈਗੇ ਆ ਜੀ 80%, ਗੁੱਡਈਅਰ ਕੰਪਨੀ ਦੇ ਟਾਇਰ ਆ ਜੀ। ਮਗਰਲੇ ਟਾਇਰ ਹੈਗੇ ਆ JK company ਦੇ, 70% ਟਾਇਰ ਆ ਜੀ। ਵੀਡੀਓ ਸ਼ੇਅਰ ਕਰਕੇ ਆਉਣ ਵਾਲੇ ਦਾ ਸਪੈਸ਼ਲ ਮਾਣ ਤਾਨ ਕੀਤਾ ਜਾਊਗਾ। ਤੇ ਇਸ ਟਰੈਕਟਰ ਦੇ ਤੁਹਾਨੂੰ ਆਪਾਂ ਵਿਖਾ ਦਈਏ ਤਾਂ ਟਰੈਕਟਰ ਦੇ ਰਿਮ ਰੂਮ ਬਿਲਕੁਲ ਸਾਫ਼ ਕੰਡੀਸ਼ਨ ਦੇ ਰਿਮ ਆ ਜੀ, ਡਬਲ ਲੁੱਪੀ ਵਾਲੇ ਰਿਮ ਪਾਏ ਵੇ ਆ। ਮੋਟਰਪਾਲ ਦਾ ਪੰਪ ਆ ਇਸ ਟਰੈਕਟਰ ਦੇ, ਮੋਟਰਪਾਲ ਦਾ ਨਾਲ ਦਾ ਪੰਪ ਆ, ਜੋ ਟਰੈਕਟਰ ਨਵੇਂ ਨੂੰ ਆਇਆ ਸੀ। ਬਾਕੀ ਟਰੈਕਟਰ ਦੇ ਉੱਪਰ ਡੈਕ ਵਗੈਰਾ ਲੱਗਿਆ, ਆਈਂ ਮਿਲਣਾ। ਸ਼ੋ ਇਹਦੀ ਰੀਜਨਲ ਮਿਲੂਗੀ ਜੀ, ਰੀਜਨਲ ਰੰਗ ਵਾਲੀ ਸ਼ੋ ਮਿਲੂਗੀ। 1,70,000 ਰੁਪਿਆ 911 ਦੀ ਡਿਮਾਂਡ ਆ। ਇੰਨੇ ਰੁਪਈਆਂ ਦਾ 45 11 ਵਿਕ ਜਾਂਦਾ, ਪਰ ਇੰਨੇ ਰੁਪਈਆਂ 'ਚ ਤੁਹਾਨੂੰ ਇੰਨੇ ਟਾਇਰਾਂ ਵਾਲਾ HMT 911 ਮਿਲ ਜਾਣਾ। ਅੱਗੇ ਆ ਗਿਆ ਜੀ ਮਹਿੰਦਰਾ 575, 575 ਟਰੈਕਟਰ ਆ ਜੀ, 1992 ਮਾਡਲ ਆ, ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ, ਚਿੱਪ ਵਾਲੀ ਕਾਪੀ ਆ। ਤੇ ਅਗਲੇ ਟਾਇਰ ਹੈਗੇ ਆ ਜੀ BKT company ਦੇ ਟਾਇਰ ਆ, 616 ਦੇ 70% ਟਾਇਰ ਆ ਜੀ। ਤੇ ਮਗਰਲੇ ਟਾਇਰ ਹੈਗੇ ਆ MRF company ਦੇ, MRF company ਦੇ 70 ਤੋਂ 75% ਇਹ ਟਾਇਰ ਆ। ਤੇ ਬੈਟਰੀ ਬਕਸਾ ਵਗੈਰਾ ਬਿਲਕੁਲ ਨਾਲ ਦਾ ਤੇ ਕਿਤੋਂ ਗਲਿਆ ਪਲੇ, ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਬਿਲਕੁਲ, ਤੁਸੀਂ ਵੇਖ ਸਕਦੇ ਆ। ਸ਼ੋ ਵਗੈਰਾ ਦਾ ਨਾਲ ਦੀਆਂ ਲਾਈਟਾਂ ਤੁਸੀਂ ਵੇਖ ਸਕਦੇ ਆ ਬਿਲਕੁਲ। ਤੇ ਇਸ ਟਰੈਕਟਰ ਦੀ ਇੰਜਨ ਗੇਅਰ ਦੀ ਬਿਲਕੁਲ ਫੁੱਲ ਤਸੱਲੀ ਵਾਲਾ ਟਰੈਕਟਰ ਆ। ਕਿਸੇ ਜ਼ਿਮੀਂਦਾਰ ਭਰਾ ਨੇ ਘਰੇ ਰੱਖਣਾ ਤਾਂ ਬਹੁਤ ਵਧੀਆ ਕੰਡੀਸ਼ਨ ਦਾ ਇੰਜਨ ਹੈ ਇਸ ਟਰੈਕਟਰ ਦਾ, ਕੋਈ ਆਵਾਜ਼ ਨਹੀਂ ਮਗਰੋਂ, ਤਾਂ ਬ੍ਰੇਕਾਂ ਬਰੂਕਾਂ ਦਾ ਚੰਗਾ, ਜਾ ਕੇ ਰੁਪਈਏ ਨਹੀਂ ਲੱਗਣੇ ਟਰੈਕਟਰ ਤੇ। ਤੁਸੀਂ ਆਈਂ ਜਾ ਕੇ ਇਸ ਟਰੈਕਟਰ ਤੋਂ ਕੰਮ ਲੈ ਸਕਦੇ ਆ। 1,60,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, 1,60,000 ਰੁਪਏ ਡਿਮਾਂਡ ਆ। ਸ਼ੇਅਰ ਕਰਕੇ ਆਉਣ ਵਾਲੇ ਦਾ ਸਪੈਸ਼ਲ ਮਾਣ ਤਾਨ ਕੀਤਾ ਜਾਊਗਾ। ਬਾਕੀ ਕਿੱਲੀਆਂ ਵਾਲੀ ਹੁੱਕ ਆ, ਤੁਹਾਨੂੰ ਵਿਖਾ ਦਈਏ ਤਾਂ ਮਗਰੋਂ ਮਗਰਾੜਾਂ ਵਗੈਰਾ ਦਾ ਬਿਲਕੁਲ ਬੇਦਾਗ ਆ। ਤੇ ਅੱਗੇ ਹੈਗਾ ਜੀ ਮਹਿੰਦਰਾ 475, 475 DI tractor ਆ, 1997 ਮਾਡਲ ਆ ਜੀ। ਇਹ ਵੀ ਟਰੈਕਟਰ ਇੰਜਨ ਗੇਅਰ ਦਾ ਓਕੇ ਆ, ਹਾਈ ਸਪੀਡ ਆ ਜੀ ਦੋਵੇਂ DI tractor ਇਹ। ਤੇ ਮੂਹਰਲਾ ਬੰਪਰ ਵੱਡਾ ਲੱਗਾ ਤੇ ਮੂਹਰਲੇ ਟਾਇਰ ਹੈਗੇ ਆ ਜੀ 45%, ਮਗਰਲੇ ਟਾਇਰ 65 ਤੋਂ 70%। ਬੈਟਰੀ ਬਾਕਸ ਇਹਦਾ ਵੀ ਬਿਲਕੁਲ ਨਾਲ ਦਾ, ਉਹੀ ਪਲੇਟ ਲੱਗੀ ਆ ਤੇ ਕਾਪੀ ਕਾਗਜ਼ ਦਾ ਬਿਲਕੁਲ ਓਕੇ ਆ ਜੀ। ਇਸ ਟਰੈਕਟਰ ਦੀ ਛੋਟਾ ਜਿਹਾ ਮੁੱਲ ਆ ਜੀ, 1,55,000 ਰੁਪਏ ਡਿਮਾਂਡ ਆ 475 ਦੀ। ਮਹਿੰਦਰਾ 475, 1,55,000 ਚੋਂ ਵੀ ਮਾਣ ਤਾਨ ਹੋ ਜਾਊਗਾ। ਬਲੋ ਪ੍ਰੈਸ਼ਰ ਵਗੈਰਾ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਆ। ਅੱਗੇ ਆ ਗਿਆ ਜੀ ਸਵਰਾਜ 735, 2000 ਮਾਡਲ, 2000 ਮਾਡਲ, ਬਾਹਰ ਲਿਫਟ ਪੰਪ, ਵੱਡਾ ਗੇਅਰ, ਟਾਇਰ ਮਗਰਲੇ 90 ਤੋਂ 95%, 90 ਤੋਂ 95% ਟਾਇਰ ਆ ਜੀ। ਤੇ ਇਹਦੇ ਹੈਗਾ ਜੀ ਕਿਰਲੋਸਕਰ ਦਾ, ਕਿਰਲੋਸਕਰ ਇੰਜਨ ਵਾਲਾ ਟਰੈਕਟਰ ਆ, ਮੂਹਰਲੇ ਟਾਇਰ ਅੱਧੇ ਆ। ਬਾਕੀ ਰਿਮ ਵਗੈਰਾ ਬਿਲਕੁਲ ਚਾਰੇ ਰਿਮ ਨਾਲ ਦੇ ਆ ਜੀ।
ਨਾਲ ਦੇ ਰਿਮ ਤੇ PB03 ਬਠਿੰਡੇ ਦਾ ਨੰਬਰ, ਰੀਜਨਲ ਰੰਗ ਆ ਜੀ। A to Z ਸਾਰਾ ਟਰੈਕਟਰ ਰੀਜਨਲ ਆ, ਬਾਡੀ ਲਾਈਨ ਦਾ, ਹਿੱਸੇ ਦਾ, ਸ਼ੋ ਦਾ, ਮਗਰਾੜਾਂ ਦਾ। ਤੇ ਇਸ ਟਰੈਕਟਰ ਦੀ 2000 ਮਾਡਲ ਦੀ ਡਿਮਾਂਡ ਹੈਗੀ ਆ ਜੀ ਸੈਲਫ ਸਟਾਰਟ ਟਰੈਕਟਰ ਦੀ 1,90,000 ਰੁਪਈਆ, 1,90,000 ਰੁਪਈਆ ਡਿਮਾਂਡ ਆ। PB03 ਬਠਿੰਡੇ ਦਾ ਨੰਬਰ ਤੇ ਮਾਲਕ ਦਾ ਜੋ ਮੋਬਾਈਲ ਨੰਬਰ ਆ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਆ ਜੀ। ਬਾਕੀ ਇੱਕ ਵਾਰੀ ਫੇਰ ਦੱਸ ਦਈਏ, ਮਾਲਕ ਦਾ ਜੋ ਮੋਬਾਈਲ ਨੰਬਰ ਹੈਗਾ ਬੋਲ ਕੇ ਵੀ ਦੱਸ ਦਈਏ, 9417682877 ਤੇ ਸੰਪਰਕ ਕਰਕੇ ਤੁਸੀਂ ਇਹਨਾਂ ਚਾਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਆ। ਤੇ ਜੇਕਰ ਤੁਸੀਂ ਆਪਣਾ ਕੋਈ ਵੀ ਟਰੈਕਟਰ ਵਿੱਚ ਕਟਾਉਣਾ ਕਿਸੇ ਜ਼ਿਮੀਂਦਾਰ ਨੇ ਤਾਂ ਵਿੱਚ ਵੀ ਕੱਟ ਲਿਆ ਜਾਊਗਾ। ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ। ਤੇ ਹਾਂਜੀ, ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਵਗੈਰਾ ਕਰਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 6239529480 ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ ਜੀ। ਮਿਲਦੇ ਆ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।